ਪੰਜਾਬ ਸਰਕਾਰ ਵੱਲੋਂ ਨਸ਼ੇ ਵਿਰੁੱਧ ਛੇੜੀ ਮੁਹਿੰਮ ਦੌਰਾਨ ਉਸ ਵਕਤ ਭਾਰੀ ਸਫਲਤਾ ਮਿਲੀ, ਜਦੋਂ ਜਲੰਧਰ ਅਤੇ ਅੰਮ੍ਰਿਤਸਰ ਐਸਟੀਐਫ ਦੀ ਸਾਂਝੇ ਟੀਮ ਵੱਲੋਂ ਇੱਕ ਨੌਜਵਾਨ ਨੂੰ ਕਾਬੂ ਕੀਤਾ ਗਿਆ, ਜਿਹਦੇ ਕੋਲੋਂ ਇੱਕ ਕਿਲੋ ਬਾਈ ਗ੍ਰਾਮ ਹੀਰੋਇਨ ਬਰਾਮਦ ਕੀਤੀ ਗਈ, ਜਿਹਦੀ ਕੀਮਤ ਲੱਖਾਂ ਰੁਪਏ ਦੱਸੀ ਜਾ ਰਹੀ ਹੈ। ਮਿਲੀ ਜਾਣਕਾਰੀ ਅਨੁਸਾਰ ਅੰਮ੍ਰਿਤਸਰ ਪੁਲਿਸ ਵੱਲੋਂ ਨਾਕਾਬੰਦੀ ਕੀਤੀ ਹੋਈ ਸੀ, ਜਦੋਂ ਇੱਕ ਨੌਜਵਾਨ ਜੋ ਕਿ ਐਕਟਿਵਾ ਤੇ ਸਵਾਰ ਸੀ, ਪੁਲਿਸ ਦੇ ਅੱਗੇ ਭੱਜਣ ਦੀ ਕੋਸ਼ਿਸ਼ ਕੀਤੀ, ਪੁਲਿਸ ਵੱਲੋਂ ਉਹਨੂੰ ਕਾਬੂ ਕਰ ਲਿਆ ਗਿਆ। ਉਹਦੀ ਤਲਾਸ਼ੀ ਲੈਣ ਦੇ ਉੱਪਰ ਉਸਦੇ ਕੋਲੋਂ ਇੱਕ ਕਿਲੋ ਬਾਈ ਗ੍ਰਾਮ ਹੀਰੋਇਨ ਬਰਾਮਦ ਕੀਤੀ ਗਈ ਹੈ, ਜੋ ਕਿ ਕਾਫੀ ਮਹਿੰਗਾ ਨਸ਼ਾ ਦੱਸਿਆ ਜਾ ਰਿਹਾ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਐਸਟੀਐਫ ਦੇ ਅਧਿਕਾਰੀ ਇਸ ਸੰਬੰਧੀ ਕੀ ਜਾਣਕਾਰੀ ਦੇ ਰਹੇ ਨੇ।
ਇਸ ਤਰ੍ਹਾਂ ਸੀ ਜੀ, ਸਾਡੇ ਇਹ ਆਪਣੇ ਗੁਰਵਿੰਦਰ ਸਿੰਘ ਉਰਫ ਸਚਿਨ, ਸਨ ਆਫ ਕੁਲਦੀਪ ਸਿੰਘ, ਛੋ- ਇਹ ਗੁਰੂ ਕੇ ਵਡਾਲੀ ਪਿੰਡ ਦਾ ਰਹਿਣ ਵਾਲਾ ਵਾ। ਏਜ ਇਹਦੀ ਛੱਬੀ ਸਾਲ ਹੈਗੀ ਆ।
ਜੀ।
ਇਹ ਆਪਣੇ ਐਕਟਿਵਾ ਦੇ ਵਿੱਚ ਸਮਾਨ ਲੈ ਕੇ, ਹੀਰੋਇਨ ਲੈ ਕੇ ਵੇਚਣ ਆਇਆ ਸੀ ਤੇ ਸਾਡੇ ਮੁਲਾਜ਼ਮਾਂ ਦੇ ਸੋਰਸ ਨੇ ਦੱਸਿਆ ਕਿ ਇਹ ਬੰਦਾ ਪਹਿਲਾਂ ਵੀ ਖਰੀਦਣ ਵੇਚਣ ਦਾ ਕੰਮ ਕਰਦਾ ਵਾ ਤੇ ਇਹਦੇ ਤੇ ਪਹਿਲਾਂ ਵੀ ਆਲਰੇਡੀ ਐਫ ਆਈ ਆਰ ਦਰਜ ਹੈਗੀ ਆ ਵਾ।
ਜੀ।
ਜਿਸ ਆਧਾਰ ਤੇ ਸਾਡੀ ਜਿਹੜੀ ਆਪਰੇਸ਼ਨ ਟੀਮ ਸੀ, ਉਹਨਾਂ ਨੇ ਇਹਨੂੰ ਡਿਟੇਨ ਕੀਤਾ ਤੇ ਏਆਈਜੀ ਸਾਹਿਬ ਦੇ ਧਿਆਨ ਵਿੱਚ ਲਿਆਂਦਾ। ਏਆਈਜੀ ਸਾਹਿਬ ਨੇ ਗਾਂਹ ਮੇਰੀ ਡਿਊਟੀ ਲਾਈ ਐਜ ਏ ਤਫਤੀਸ਼ੀ ਅਫਸਰ ਤੇ ਮੈਂ ਇੱਥੇ ਜਦੋਂ ਪਹੁੰਚਿਆ ਤੇ ਮੈਂ ਇਹਨੂੰ ਰੂਲ ਮੁਤਾਬਕ ਦੱਸਿਆ ਕਿ ਤੂੰ ਇਹ ਤਲਾਸ਼ੀ ਜਿਹੜੀ ਹੈਗੀ ਮੈਨੂੰ ਦੇਣੀ ਚਾਹੁੰਦਾ ਵਾ, ਮੈਨੂੰ ਜ- ਸ਼ੱਕ ਵਾ ਕਿ ਤੇਰੇ ਕੋਲ ਨਸ਼ੀਲਾ ਪਦਾਰਥ ਵਾ, ਤੇ ਜਾਂ ਤੂੰ ਕਿਸੇ ਸੀਨੀਅਰ ਅਫਸਰ ਨੂੰ ਦੇਣੀ ਚਾਹੁੰਦਾ ਵਾ।
ਜੀ।
ਇਹਨੇ ਕਿਹਾ ਕਿ ਮੈਂ ਤੁਹਾਨੂੰ ਤਲਾਸ਼ੀ ਨਹੀਂ ਦੇਣੀ, ਮੈਂ ਕਿਸੇ ਸੀਨੀਅਰ ਅਫਸਰ ਨੂੰ ਦੇਣੀ, ਗਜ਼ਟਿਡ ਅਫਸਰ ਨੂੰ।
ਜੀ।
ਜਿਸ ਆਧਾਰ ਤੇ ਫਿਰ ਮੈਂ ਕਾਲ ਕਰਕੇ ਡੀਐਸਪੀ ਸਰਦਾਰ ਇੰਦਰਜੀਤ ਸਿੰਘ ਐਸ ਡੀਐਸਪੀ ਸਰਦਾਰ ਇੰਦਰਜੀਤ ਸਿੰਘ ਪੀਪੀਐਸ ਐਸਟੀਐਫ ਜਲੰਧਰ ਜੀ ਨੂੰ ਕਾਲ ਕੀਤੀ, ਜੋ ਮੌਕੇ ਤੇ ਆ ਗਏ ਤੇ ਜਿਨ੍ਹਾਂ ਰਿਕਵਰੀ ਇਹਦੇ ਕੋਲੋਂ ਇੱਕ ਕਿਲੋ ਬਾਈ ਗ੍ਰਾਮ ਜੀ ਹੀਰੋਇਨ।
ਤੇ ਸਰ, ਕਿੰਨੀ ਰਿਕਵਰੀ ਹੋਈ ਜੀ ਇਹਦੇ ਕੋਲ? ਹੀਰੋਇਨ ਇੱਕ ਕਿਲੋ ਬਾਈ ਗ੍ਰਾਮ ਹੋਈ।
ਜੀ ਸਰ।
ਤੇ ਸਰ, ਇਹ ਪਹਿਲਾਂ ਵੀ ਕੰਮ ਕਰਦਾ ਸੀਗਾ?
ਹਾਂਜੀ, ਇੱਥੇ ਆਲਰੇਡੀ ਦੋ ਐਫ ਆਈ ਆਰ ਪਹਿਲੋਂ ਦਰਜ ਹੈਗੀਆਂ ਜੀ। ਇੱਕ ਅਸਲੇ ਦੀ ਦੱਸ ਰਿਹਾ ਵਾ ਸੀ ਸਟਾਫ ਗੁਰਦਾਸਪੁਰ ਦੇ ਵਿੱਚ, ਇੱਕ ਇੱਥੇ ਛੇਹਰਟੇ ਥਾਣੇ ਦੇ ਵਿੱਚ ਪੰਜ ਪਤਾ ਨਹੀਂ ਦਸ ਗ੍ਰਾਮ ਦੀ ਇਹਦੇ ਤੇ ਦਰਜ ਵਾ, ਲੇਕਿਨ ਸ਼ੋਰ ਨਹੀਂ ਦੱਸ ਰਿਹਾ। ਕਹਿੰਦਾ ਮੈਨੂੰ ਵੀ ਨਹੀਂ ਪਤਾ ਕਿ ਪੰਜ ਗ੍ਰਾਮ ਦੀ ਵਾ ਜਾਂ ਦਸ ਗ੍ਰਾਮ ਦੀ ਆ। ਲੇਕਿਨ ਕੰਮ ਜਿਹੜਾ ਤਿੰਨ ਚਾਰ ਸਾਲ ਤੋਂ ਇਹ ਨਾ ਛੋਟੇ ਲੈਵਲ ਤੇ ਕਹਿੰਦਾ ਮੈਂ ਪਹਿਲੋਂ ਕੰਮ ਕਰਦਾ ਸੀ ਪੰਜ, ਦਸ, ਵੀਹ, ਪੰਜਾਹ, ਸੌ ਗ੍ਰਾਮ ਤੱਕ। ਆ ਜਿਹੜਾ ਮੋਟਾ ਕੰਮ ਕਹਿੰਦਾ ਹੁਣ ਹੀ ਸ਼ੁਰੂ ਕੀਤਾ ਪਿਛਲੇ ਮਹੀਨੇ ਤੋਂ ਹੀ।
ਠੀਕ ਹੈ ਜੀ। ਤੇ ਹੁਣ ਸਰ ਕੀ ਕਾਰਵਾਈ ਕੀਤੀ ਗਈ ਹੈ ਜੀ?
ਹੁਣ ਇੱਥੇ ਐਫ ਆਈ ਆਰ ਦਰਜ ਕਰਕੇ ਇਹਨੂੰ ਕੱਲ੍ਹ ਨੂੰ ਚੌਵੀ ਆਵਰ ਦੇ ਵਿੱਚ ਇੱਥੇ ਅੰਮ੍ਰਿਤਸਰ ਕੋਰਟ ਦੇ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਲਵਾਂਗੇ ਜੀ ਆਪਾਂ, ਪੁਲਿਸ ਰਿਮਾਂਡ। ਫਿਰ ਇਹਦੇ ਕੋਲੋਂ ਪੁੱਛਗਿੱਛ ਕਰਾਂਗੇ ਜੀ ਕਿ ਇਹ ਸਮਾਨ ਕਿੱਥੋਂ ਲੈ ਕੇ ਆਂਦਾ ਤੇ ਕਿੱਥੇ ਵੇਚਦਾ ਵਾ ਤੇ ਇਹਦੇ ਹੋਰ ਕਿਹੜੇ ਕਿਹੜੇ ਡਰੱਗ ਤਸਕਰਾਂ ਦੇ ਨਾਲ ਲਿੰਕ ਹੈਗੇ ਆ, ਬੈਕਵਰਡ ਫਾਰਵਰਡ ਲਿੰਕ ਇਹਦੇ ਕੋਲ ਆ ਕਰਕੇ ਤੇ ਫਿਰ ਨੈਕਸਟ ਜਿਹੜੀ ਕਾਰਵਾਈ ਹੋਊਗੀ ਜਾਬਤੇ ਮੁਤਾਬਕ ਉਹ ਆਪਾਂ ਕਰਾਂਗੇ ਤੇ ਨਾਲ ਨਾਲ ਮੀਡੀਆ ਨੂੰ ਵੀ ਆਪਾਂ ਜਾਣਕਾਰੀ ਦਿੰਦੇ ਰਵਾਂਗੇ।